ਅਜਦੇ ਦੌਰ ਵਿੱਚ ਜਿੱਥੇ ਕਿਸਾਨ ਰਵਾਇਤੀ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਖੇਤੀ ਦੀ ਹੁਣ ਤਾਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਜੋ ਆਪਣੀ ਕਮਾਈ ਵਧਾ ਸਕੇ ਉਥੇ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਂ ਨੌਰ ਵਿਖੇ ਅਮਰਿਤਪਾਲ ਸਿੰਘ ਪੰਗੂ ਦੀ ਰਵਾਇਤੀ ਫਸਲਾਂ ਦੇ ਨਾਲ ਨਾਲ ਸੁਪੰਦਰ ਫੁੱਲ ਅਤੇ ਹੋਰ ਕਈ ਪ੍ਰਕਾਰ ਦੀਆਂ ਸਬਜ਼ੀਆਂ ਉਗਾ ਕੇ ਵਧੀਆ ਕਮਾਈ ਉਦੋਂ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਕਹਿਣਾ ਹੈ ਕਿ ਇੱਕ ਤਾਂ ਇਹਦਾ ਫਾਇਦਾ ਹੈ ਕਿ ਉਹਦੇ ਵੱਲੋਂ ਜਿੰਨਾ ਝੋਨਾ ਕਣਕ ਇੱਕੋ ਵਾਰੀ ਮੰਡੀ ਵਿੱਚ ਛੁੱਟ ਕੇ ਕਿਸਾਨ ਪੈਸੇ ਕਮਾਉਂਦੇ ਹਨ ਇਹ ਸਬਜ਼ੀਆਂ ਰੋਜ਼ ਵੀ ਰੋਜ਼ ਵੇਚ ਕੇ ਕਿਸਾਨ ਵਧੀਆ ਪੈਸੇ ਕਮਾ ਸਕਦਾ ਹੈ ਇਸ ਸੰਬੰਦੇ ਜਾਣਕਾਰ ਦਿੰਦੇ ਆ ਅਮਰੀਦ ਪਾਲ ਸਿੰਘ ਪੰਗੂ ਨੇ ਇਹ ਵੀ ਦੱਸਿਆ ਕਿ ਟਕੁੰਦਰ ਅਤੇ ਹੋਰ ਕਈ ਪ੍ਰਕਾਰ ਦੀਆਂ ਜਿਹੜੀਆਂ ਸਬਜ਼ੀਆਂ ਬਧੇਰੇ ਲਾਭਕਾਰੀ ਸਾਬਿਤ ਹੁੰਦੀਆਂ ਹਨ ਅਤੇ ਇਹਨਾਂ ਨੂੰ ਪਾਣੀ ਦੀ ਵੀ ਬਹੁਤ ਘੱਟ ਲੋੜ ਪੈਂਦੀ ਹੈ ਇਸ ਲਈ ਅਜਿਹੀਆਂ ਸਬਜ਼ੀਆਂ ਧਰਤੀ ਐਡੇ ਪਾਣੀ ਦੀ ਵੀ ਬਚਤ ਕਰਦੀਆਂ ਹਨ ਉਸ ਗੱਲ ਜੀ ਮੈਂ ਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਲਾ ਗਰਦਾਸਪੁਰ ਦੇ ਕਸਬਾ ਕਾਲਾ ਨੌਰ ਦੇ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਨੇ ਖੁੱਲ੍ਹਣੀਆਂ ਤਸਵੀਰਾਂ ਵੀ ਜਿਹੜੀਆਂ ਦਿਖਾ ਦਿੱਤੀ ਜਾਣ ਸੋ ਛੋਟੇ ਕਿਸਾਨ ਨੇ ਇੱਕ ਜਿਹੜਾ ਵਾ ਜ਼ਿਮੀਂਦਾਰ ਆ ਇਹ ਆਪਣੀ ਪਹਿਲੀ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਇੱਕ ਔਸਤ ਲਗਾ ਕੇ ਜਿਹੜੀ ਵੱਖ-ਵੱਖ ਕਿਸਮਾਂ ਜਿਹੜੀਆਂ ਲਗਾਈਆਂ ਨੇ ਸਾਡੇ ਨਾਲ ਅਮਰਤਪਾਲ ਸਿੰਘ ਪੰਗੋੜੇ ਉਹਨਾਂ ਨਾਲ ਕਰ ਬਸ ਸਸੀ ਕਾਲ ਜੀ ਵੀ ਜਿਵੇਂ ਮੰਦੇ ਵਿੱਚ ਇਹ ਸਾਰਾ ਜਿਹੜਾ ਸੈਟਅਪ ਲਾਉਂਦਾ ਜਿਹੜਾ ਆ ਵੇਖੋ ਜੀ ਹੌਲੀ ਹੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਸਸੀ ਕਾਲ ਜੀ ਦੂਜਾ ਇਹ ਸੀ ਕਿ ਜਿੱਦਾਂ ਅੱਜ ਦੀ ਨੌਜਵਾਨ ਪੀੜ੍ਹੀ ਸਾਡੀ ਬਾਹਰ ਨੂੰ ਰੋਖ ਕਰ ਰਹੀ ਆ ਕਿ ਅਸੀਂ ਬਾਹਰ ਜਾ ਕੇ ਕੋਈ ਕੰਮ ਕਰਨਾ ਵਾ ਤੇ ਪੈਸੇ ਕਮਾਉਣੇ ਆਪਣਾ ਵੀ ਬਿਲਕੁਲ ਸੇਮ ਟੂ ਸੇਮ ਉਹੀ ਵਿਚਾਰ ਸੀਗਾ ਕਿ ਅਸੀਂ ਵੀ ਬਾਹਰ ਜਾ ਕੇ ਉਹ ਰਾਵਾਂਗੂ ਜਿੱਦਾਂ ਵੇਖੋ ਜੀ ਬਾਹਰ ਦੇ ਮੁੰਡੇ ਜਾ ਕੇ ਉੱਥੇ ਮਤਲਬ ਪਾਉਂਦੇ ਨੇ ਵੀਡੀਓ ਪਾਉਂਦੇ ਜੀ ਅਸੀਂ ਇੱਥੇ ਬੜਾ ਜਿੱਦਾਂ ਆਈਫੋਨ ਲੈ ਲਏ ਗੱਡੀਆਂ ਉੱਥੇ ਉਹ ਦਿਲ ਦੇ ਵਿੱਚ ਇਥੋਂ ਵਾਲਿਆਂ ਨੂੰ ਵੀ ਹੋ ਜਾਂਦਾ ਹੈ ਕਿ ਅਸੀਂ ਵੀ ਇਦਾਂ ਜਾ ਕੇ ਉੱਥੇ ਕਮਾਈ ਕਰਕੇ ਉੱਥੇ ਵੱਡੀਆਂ ਗੱਡੀਆਂ ਹੁਣ ਤੁਸੀਂ ਵੇਖ ਹੀ ਰਹੇ ਹੋ ਜਿੱਦਾਂ ਅਮਰੀਕਾ ਤੋਂ ਵਾਪਸ ਆ ਰਹੇ ਨੇ ਭੇਜ ਰਹੇ ਨੇ ਉਹਨਾਂ ਵਿਚਾਰਿਆਂ ਦਾ ਹਾਲ ਕਿ ਆਪਣੀਆਂ ਜ਼ਮੀਨਾਂ ਵੇਚ ਕੇ ਕਰਜ਼ਾ ਚੁੱਕ ਕੇ ਉੱਥੇ ਗਏ ਨੇ ਸੇਮ ਟੂ ਸੇਮ ਇਹੋ ਹੀ ਪ੍ਰੋਸੈਸ ਸੀਗਾ ਤੇ ਫਿਰ ਫਾਦਰ ਸਾਹਿਬ ਨੇ ਆਖਿਆ ਕਿ ਜੇ ਅਸੀਂ ਇੱਥੇ ਆਪਣਾ ਕਰੀਅਰ کاروبار ਇੱਥੇ ਆਪਣਾ ਸ਼ੁਰੂ ਕਰੀਏ ਤੇ ਉਹ ਫਿਰ ਸਾਡੇ ਕੋਲ ਜੀ ਆਪਣਾ ਰੋਡ ਦੇ ਉੱਤੇ ਜ਼ਮੀਨ ਸੀਗੀ ਤੇ ਉਹਨਾਂ ਦੇ ਆਖੇ ਲਾ ਕੇ ਜੀ ਅਸੀਂ ਇਹ ਸ਼ੁਰੂ ਕੀਤਾ ਤੇ ਇਹਦਾ ਬਹੁਤ ਵਧੀਆ ਸਾਨੂੰ ਲੋਕਾਂ ਨੇ ਸਾਥ ਦਿੱਤਾ ਸਾਡਾ ਤੇ ਬਹੁਤ ਵਧੀਆ ਦਾ ਰਿਜ਼ਲਟ ਰਿਹਾ ਜੀ ਇੱਥੇ ਮਤਲਬ ਘਰ ਤੋਂ ਜਿਹੜੀ ਮੋਟੀਵੇਸ਼ਨ ਹੋ ਗਈ ਹੈ ਫਾਦਰ ਸਾਹਿਬ ਤੋਂ ਜਿਹੜੀ ਮਤਲਬ ਉਧਰ ਨੂੰ ਚੱਲ ਜਾਣ ਦਾ ਹੋ ਗਿਆ ਹਾਂਜੀ ਹਾਂਜੀ ਜੀ ਫਾਦਰ ਸਾਹਿਬ ਨੇ ਸਾਨੂੰ ਇਸੇ ਪਾਸੇ ਲਾਇਆ ਸ਼ੁਰੂ ਉਹਨਾਂ ਨੇ ਪਹਿਲਾਂ ਕੀਤਾ ਸੀਗਾ ਉਦੋਂ ਮੰਨਣੀ ਸੀ ਮੰਨਦਾ ਕਿ ਕੀ ਪਤਾ ਲੋਕਾਂ ਨੇ ਸਾਡਾ ਸਾਥ ਦੇਣਾ ਜਾਂ ਨਹੀਂ ਦੇਣਾ ਯਾ ਮਤਲਬ ਖਰਚਾ ਇਹ ਨਾਲ ਕਰੀ ਜਾਣਾ ਪਰ ਨਹੀਂ ਲੋਕਾਂ ਨੇ ਬਹੁਤ ਸਾਥ ਦਿੱਤਾ ਕਨਾਲ ਥਾਂ ਤੋਂ ਸ਼ੁਰੂ ਕੀਤਾ ਸੀਗਾ ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਦੇ ਵਿੱਚ ਅਸੀਂ ਇਹ ਮਤਲਬ ਪੂਰਾ ਸੈਟਅਪ ਤੇ ਕਰ ਰਹੇ ਹਾਂ ਕੀ ਚੀਜ਼ ਪਹਿਲਾਂ ਜਿਹੜੀ ਫਤਿਹ ਸਾਹਿਬ ਨੇ ਲਾਈ ਕਿਹ ਚੀਜ਼ ਪਨੀਰੀ ਲਾਈ ਵੇਖੋ ਸਭ ਤੋਂ ਪਹਿਲਾਂ ਅਸੀਂ ਤਿਆਰ ਕਰਦੇ ਹੁੰਦੇ ਸੀਗੇ ਸਬਜ਼ੀਆਂ ਦੀਆਂ ਪਨੀਰੀਆਂ ਹਾਈਬ੍ਰਿਡ ਕਿਸਮ ਦੀਆਂ ਵਧੀਆ ਕੁਆਲਿਟੀ ਦੇ ਬੀਜ ਲੈ ਕੇ ਕਾਲੀ ਤੋਰੀ ਕੀਆ ਕਦੂ ਚੱਪਣ ਕਦੂ ਕarele ਕਰੇਲੀਆਂ ਤਰਾਂ ਖੀਰੇ ਮਿਰਚਾਂ ਬਤਾਉ ਟਮਾਟਰ ਪਰੋਲ ਗੰਡਿਆਂ ਦਾ ਕਣ ਵਧੀਆ ਕਿਸਮ ਦੇ ਬੀਜ ਲੈ ਕੇ ਅਸੀਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਹੌਲੀ ਹੌਲੀ ਲੋਕਾਂ ਨੇ ਇਹਨਾਂ ਸਾਥ ਦਿੱਤਾ ਕਿ ਸਾਨੂੰ ਅਸੀਂ ਨਾਲ ਫੁੱਲਾਂ ਦਾ ਵੀ ਕੀਤਾ ਤੇ ਫਿਰ ਸਬਜ਼ੀਆਂ ਦਾ ਵੀ ਕੀਤਾ ਵੇਖੋ ਜੀ ਸਬਜ਼ੀਆਂ ਦਾ ਤੇ ਇਦਾਂ ਕਿ ਪਨੀਰੀਆਂ ਤਾਂ ਬਿਲਕੁਲ ਠੀਕ ਰਹੀਆਂ ਸਬਜ਼ੀ ਅਸੀਂ ਕਰਦੇ ਸੀਗੇ ਆਰਗੈਨਿਕ ਤਰੀਕੇ ਨਾਲ ਅਸੀਂ ਸਬਜ਼ੀ ਆਪਣਾ ਤਿਆਰ ਕਰਦੇ ਸੀਗੇ ਪਰ ਉਹਦੇ ਵਿੱਚ ਲੋਕਾਂ ਨਾਲ ਉਹ ਹਿਸਾਬ ਕਿ ਉਥੋਂ ਦੁਕਾਨ ਤੋਂ ਜਿਹੜੀ ਆ ਬਈ ਤੋਂ ਬਈ ਸਬਜ਼ੀ ਲੈ ਕੇ ਮਖਾਣੀ ਮੰਜੂਰ ਆ ਇੱਥੇ 5 ਰੁਪਏ ਵੱਧ ਖਰਚ ਕੇ ਤਾਜੀ ਸਬਜ਼ੀ ਵਧੀਆ ਸਬਜ਼ੀ ਬਿਨਾ ਸਪਰੇਅ ਤੋਂ ਅਸੀਂ ਉਹ ਤਿਆਰ ਕਰਦੇ ਅਸੀਂ ਉਹ ਲਾਉਣੀ ਛੱਡ ਦਿੱਤੀ ਕਿ ਉਹਦੇ ਵਿੱਚ ਲੋਕਾਂ ਨੇ ਸਾਥ ਨੇਤਾ ਪਰ ਲੋਕਾਂ ਨੇ ਸਾਡਾ ਸਾਥ ਪਨੀਰੀਆਂ ਗੰਡਿਆਂ ਦਾ ਕਾਣਾ ਫੁੱਲ ਹੋ ਗਏ ਸਾਡੇ ਕੋਲ ਚਕੰਦਰ ਆ ਇਹਨਾਂ ਚੀਜ਼ਾਂ ਵਿੱਚ ਸਾਡਾ ਬਹੁਤ ਸਾਥ ਦਿੱਤਾ ਜੀ ਜਦੋਂ ਪਹਿਲਾਂ ਫਾਦਰ ਸਾਹਿਬ ਨੇ ਸਾਰੀਆਂ ਜਿਹੜੀਆਂ ਪਨੀਰੀਆਂ ਲਾਈਆਂ ਉਦੋਂ ਸਾਰਾ ਰੈਡੀਮੇਡ ਪਰਚੇਸ ਕੀਤਾ ਹੁਣ ਜਿਹੜਾ ਖੁਦ ਪਨੀਰੀਆਂ ਜਿਹੜੀਆਂ ਆਪ ਤਿਆਰ ਕਰਦੇ ਸਾਰੇ ਨਹੀਂ ਅਸੀਂ ਸ਼ੁਰੂ ਤੋਂ ਹੀ ਰੈਡੀਮੇਡ ਅਸੀਂ ਕੋਈ ਵੀ ਸਮਾਨ ਨਹੀਂ ਪਰਚ ਮੈਨੂੰ ਮਤਲਬ ਬੀਜ ਜਿਹੜੇ ਆ ਵਧੀਆ ਕੁਆਲਿਟੀ ਦੇ ਲੈ ਕੇ ਆ ਸੀ ਆਪ ਹੀ ਪਨੀਰੀਆਂ ਤਿਆਰ ਕਰਦੇ ਜੀ ਹੁਣ ਜਿਹੜੇ ਛੱਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਪਨੀਰੀ ਜਿਹੜੀ ਆ ਤਿਆਰ ਹੋਣ ਦੀ ਆ ਤੇ ਕਿੰਨੀਆਂ ਤਿਆਰ ਹੋ ਚੁੱਕੀਆਂ ਨੇ ਸਾਡੇ ਸਾਡੇ ਕੋਲ ਹਰੇਕ ਮਤਲਬ ਵੈਰਾਈਟੀ ਦੇ ਬੀਜ ਬਿਲਕੁਲ ਤਿਆਰ ਨੇ ਪਨੀਰੀਆਂ ਵੱਤ ਕੋਈ 15 ਤੋਂ 16 ਵੈਰਾਈਟੀਆਂ ਸਾਡੇ ਕੋਲ ਤਿਆਰ ਨੇ ਵਧੀਆ ਕੁਆਲਿਟੀ ਦੇ ਕਿਹੜੀ ਕਿਹੜੀਆਂ ਨੇ 15 16 ਵੈਰਾਈਟੀਆਂ ਇਹ ਸਾਡੇ ਕੋਲ ਕਾਲੀ ਤੋਰੀ ਆ ਕੀਆ ਕੱਦੂ ਕਰੇਲੇ ਕਰੇਲੀਆਂ ਤਰਾਂ ਖੀਰੇ ਮਿਰਚਾਂ ਬਤੌਂ ਟਮਾਟਰ ਪਰੋਲ ਗੰਡਿਆਂ ਦਾ ਕਣ ਮਤਲਬ ਇਹ ਚੀਜ਼ਾਂ ਸਾਡੇ ਕੋਲ ਬਿਲਕੁਲ ਤਿਆਰ ਨੇ ਜੀ ਪਿਛਲੇ ਸਾਲ ਕਿੰਨੀਆਂ ਪ੍ਰੀਰੀਆਂ ਤੇ ਐਰ ਕਾ ਸਾਲ ਕਿੰਨੀਆਂ ਬਤਾਈਆਂ ਤੇ ਕਿਹਦੀ ਡਿਮਾਂਡ ਜ਼ਿਆਦਾ ਹੁੰਦੀ ਸਾਰਾ ਵੇਖੋ ਜੀ ਪਿਛਲੇ ਅਸੀਂ ਛੋਟੇ ਜਿਹੇ ਸ਼ੈੱਡ ਤੋਂ ਬਿਲਕੁਲ ਛੋਟੇ ਜਿਹੇ ਸ਼ੈੱਡ ਤੋਂ ਅਸੀਂ ਸਟਾਰਟ ਕੀਤਾ ਸੀਗਾ ਆਪਣਾ ਸੈਟਅਪ ਹੁਣ ਸਾਡੇ ਕੋਲ ਵੀਰ ਜੀ ਨੂੰ ਆਖਾਂਗਾ ਕਿ ਉਹ ਸਾਡੇ ਕੋਲ ਹੁਣ ਬਿਲਕੁਲ ਅਸੀਂ ਵੱਡਾ ਸ਼ੈਡੋ ਦੇ ਨਾਲ ਤੇ ਦੋ ਹੋਰ ਅਸੀਂ ਉਹ ਤਿਆਰ ਕਰ ਰਹੇ ਆ ਕਿ ਬਹੁਤ ਸਾਥ ਦਿੱਤਾ ਸਾਡਾ ਦੂਜਾ ਲੋਕਾਂ ਨੇ ਵੀ ਤੇ ਹੁਣ ਅਸੀਂ ਆਪਣਾ ਅ ਥਾਂ ਵਧਾ ਕੇ ਮੈਂ ਉਹ ਤੁਹਾਨੂੰ ਦੱਸਿਆ ਕਿ ਅਸੀਂ ਦੋ ਕਨਾਲਾ ਥਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ ਕਨਾਲ ਥਾਂ ਤੋਂ ਤੇ ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਆਹੀ ਇਹਦੇ ਵਿੱਚ ਲਾਇਆ ਕਿਦਾਂ ਦਾ ਰਿਸਪੌਂਸ ਮਿਲ ਗਿਆ ਬਹੁਤ ਵਧੀਆ ਜੀ ਇਹਦਾ ਰਿਸਪੌਂਸ ਦਿੱਤਾ ਲੋਕਾਂ ਨੇ ਸਾਡਾ ਸਾਥ ਦਿੱਤਾ ਜੀ ਪੂਰਾ ਪੂਰਾ ਬਹੁਤ ਵਧੀਆ ਦਾ ਰਿਜ਼ਲਟ ਰਿਹਾ ਜੀ ਇਹ ਕਿਹੜੇ ਫੁੱਲ ਲੱਗੇ ਨੇ ਕਿੰਨੀਆਂ ਕਿਸਮਾਂ ਨੇ ਤੇ ਕਿਵੇਂ ਦਾ ਇਹਦਾ ਜਿਹੜਾ ਜ਼ਿੰਮੇਵਾਰ ਜਿੱਦਾਂ ਸ਼ਾਟਅਪ ਕਹਿੰਦੇ ਤਿਆਰ ਕਰਨਾ ਹੋਵੇ ਤੇ ਕਿਵੇਂ ਮਤਲਬ ਲਾਗਤ ਸਾਰੀ ਝੜਦਾਂ ਵੇਖੋ ਜੀ ਫੁੱਲਾਂ ਦਾ ਇਦਾਂ ਹੈ ਕਿ ਜੇ ਕਿਸੇ ਨੇ ਕਰਨਾ ਹੋਏ ਨਾ ਤੇ ਛੋਟਾ ਜ਼ਿੰਮੇਵਾਰ ਜਿਹੜਾ ਵਾ ਇਹਦੇ ਕੋਲ ਮਤਲਬ ਘੱਟ ਰਗਬਾਏ ਉਹਦੇ ਵਾਸਤੇ ਸਭ ਤੋਂ ਵਧੀਆ ਫਸਲ ਹੈ ਜੀ ਇਹ ਕਿਉਂਕਿ ਇਹਦੇ ਵਿੱਚ ਬਹੁਤ ਘੱਟ ਖਰਚਾ ਹੁੰਦਾ ਹੈ ਬਹੁਤ ਘਾਟੇ ਦੇ ਵਿੱਚ ਮਿਹਨਤ ਆਉਂਦੀ ਆ ਇਹਦਾ ਮਤਲਬ ਸਪਰੀਆਂ ਸਪਰੂਆਂ ਥੋੜੀ ਬਿਲਕੁਲ ਘਾਟੇ ਨੂੰ ਕਰਨੀ ਪੈਂਦੀ ਆ ਤੇ ਇਹਦਾ ਵਿਕਰੀ ਵੀ ਬਹੁਤ ਜੀ ਡਿਮਾਂਡ ਵੀ ਬਹੁਤ ਜ਼ਿਆਦਾ ਹੁੰਦੀ ਜੀ ਇਹ ਆਰ ਕਾਲ ਆਇਆ ਕਿ ਜਾਂ ਪਹਿਲਾਂ ਬੁਲਾਉਂਦੇ ਰਹੇ ਇਹਨੂੰ ਸਾਨੂੰ ਫੁੱਲਾਂ ਦਾ ਕਾਰੋਬਾਰ ਕਰਦਿਆਂ 2 ਸਾਲ ਹੋ ਚਲੇ ਆ ਜੀ ਕਿਵੇਂ ਹੈ ਜੀ ਰਿਜ਼ਲਟ ਫਿਰ ਮਿਲ ਰਿਹਾ ਬਹੁਤ ਵਧੀਆ ਰਿਜ਼ਲਟ ਰਿਹਾ ਜੀ ਇਹ ਸਾਡੀ ਜਿਹੜੀ ਵਿਕਰੀ ਆ ਦੀਨਾ ਨਗਰ ਪਠਾਨਕੋਟ ਕਲਾਨੌਰ ਧਿਆਨਪੁਰ ਮੰਦਰਾ ਦੇ ਵਿੱਚ ਜਿੱਦਾਂ ਇਹਦੀ ਵਿਕਰੀ ਜ਼ਿਆਦਾ ਹੁੰਦੀ ਆ ਜਾਂ ਗੱਡੀਆਂ ਦੇ ਸ਼ਿੰਗਾਰ ਵਾਸਤੇ ਸਾਡੇ ਕੋਲ ਇਥੋਂ ਆ ਕੇ ਇਥੋਂ ਗਾਗ ਲੈ ਜਾਂਦਾ ਜੀ ਤਾਜ਼ਾ ਤੋੜ ਕੇ ਮਤਲਬ ਜੇ ਤੁ ਵਧਾਉਣ ਦਾ ਛੱਟ ਵੀ ਇਰਾਦਾ ਮਤਲਬ ਹੋਰ ਹਾਂਜੀ ਇਹ ਤਾਂ ਵਧਾਉਣ ਦਾ ਪਹਿਲਾਂ ਤਾਂ ਸਾਡੇ ਕੋਲ ਵੱਤਵਾ ਤੇ 10 ਕਮਰਲੇ ਥਾਂ ਸੀ ਜਦੋਂ ਅਸੀਂ ਇਹਦਾ ਸ਼ੁਰੂ ਕੀਤਾ ਸੀਗਾ ਹੁਣ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਘਟੋ ਘਟ ਤਿੰਨ ਕਨਾਲਾ ਥਾਂ ਹੈ ਸਾਡਾ ਕੋਈ ਫੁੱਲਾਂ ਦਾ ਹੈ ਤਿੰਨ ਕਨਾਲਾ ਥਾਂ ਦੇ ਵਿੱਚ ਸਾਡੇ ਕੋਲ ਸਿਆਲ ਵਾਲਾ ਫੁੱਲ ਤਿਆਰ ਹੋ ਰਿਹਾ ਹੈ ਸ਼ਵਰਾਤਰੀ ਤੱਕ ਇਹ ਬਿਲਕੁਲ ਤਿਆਰ ਹੋ ਜਾਣਾ ਉਸ ਤੋਂ ਬਾਅਦ ਗਰਮੀਆਂ ਦੀ ਕਾਸ਼ਤ ਵਾਸਤੇ ਸਾਡੇ ਕੋਲ ਲੱਡੂ ਗੇਂਦਾ ਬਿਲਕੁਲ ਤਿਆਰ ਹੋ ਜਾਣਾ ਵਾ ਜੀ ਗਰਮੀਆਂ ਦੇ ਵਿੱਚ ਕੀ ਲੱਗਦਾ ਵੀ ਜਿਹੜਾ ਝੋਨਾ ਕਣਕ ਨਾਲੋਂ ਇਹ ਜਿਹੜੀਆਂ ਪਨੇਰੀਆਂ ਲਾ ਕੇ ਜਿਹੜੀ ਜ਼ਮੀਨ ਸਾਰੀ ਇਸ ਬੰਨੇ ਸੈਟਅਪ ਲਾਇਆ ਜਾਏ ਤੇ ਉਹ ਕਿਵੇਂ ਸਰਦਿਆ ਨਹੀਂ ਵੇਖੋ ਜੀ ਝੋਨੇ ਕਣਕ ਨਾਲੋਂ ਬਹੁਤ ਵਧੀਆ ਫਾਇਦੇਮੰਦ ਛੋਟੇ ਕਿਸਾਨ ਵਾਸਤੇ ਸਭ ਤੋਂ ਵਧੀਆ ਕਿ ਝੋਨਾ ਕਣਕ ਤਾਂ ਵੈਸੇ ਸਰਕਾਰ ਕੋ ਮੰਡੀਆਂ ਚ ਬਹੁਤ ਤੰਗ ਕਰਦੀ ਆ ਉਹਦੇ ਨਾਲ ਉਹ ਚੰਗਾ ਜੀ ਆਪਣਾ ਅਸੀਂ ਆ ਇਹਨਾਂ ਚੀਜ਼ਾਂ ਵੱਲ ਤਰਜੀਹ ਦਈਏ ਤੇ ਸਭ ਤੋਂ ਵਧੀਆ ਜੀ ਬਹੁਤ ਬੈਨੀਫਿਟ ਆ ਇਸ ਚੀਜ਼ ਦੇ ਵਿੱਚ ਅਸੀਂ ਝੋਨੇ ਕਣਕ ਨਾਲੋਂ ਇਸ ਦੇ ਡਬਲ ਮੁਨਾਫਾ ਲੈ ਰਹੇ ਹਾਂ ਕਿਹੜੀ ਪਨੀਰੀ ਦੀ ਜਿਹੜੀ ਡਿਮਾਂਡ ਤੁਹਾਡੇ ਕੋਲ ਪਰੂ ਨਾਲੋਂ ਐਰਕਾ ਜ਼ਿਆਦਾ ਆਂਦੀ ਸਾਡੇ ਕੋਲੋਂ ਜੀ ਗੰਡਿਆਂ ਦਾ ਕਾਣਾ ਜਿੱਦਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਐਤ ਕੀ ਪਿਆਜ਼ ਕਿੱਡਾ ਮਹਿੰਗਾ ਗਿਆ ਏ ਉਹਦੇ ਕਰਕੇ ਸਾਡੇ ਕੋਲ ਗੰਡਿਆਂ ਦਾ ਕਾਣ ਦੀ ਡਿਮਾਂਡ ਹੈ ਇਸ ਵਕਤ ਇਸ ਵਾਰ ਸਾਡੇ ਕੋਲ 4 ਤੋਂ 5 ਗੁਣਾ ਸਾਡੇ ਕੋਲ ਵਾਧ ਆਈ ਹੈ ਮਤਲਬ ਸਾਰਾ ਛਟਪ ਕਹਨੇ ਲਾਉਣਾ ਹੋਵੇ ਜਾਂ ਨੌਜਵਾਨ ਜਿਵੇਂ ਬਾਹਰ ਆਲੂ ਕੂਚ ਕਾਂਡੇ ਜੋ ਤੂੰ ਇੱਥੇ ਲੈ ਕੇ ਸਾਰਾ ਕੀਤਾ ਵਾ ਤੇ ਮਤਲਬ ਜੇ ਕਹਿੰਦੇ ਤੁਹਾਡਾ ਕੋ ਜਾਣਕਾਰੀ ਵੀ ਸਾਂਝੀ ਕਰਨੀ ਹੋਵੇ ਇਸ ਬਾਰੇ ਲੈਣ ਬਾਰੇ ਤੇ ਕਿੱਥੇ ਮਤਲਬ ਸਾਰਾ ਜਾਣਗੇ ਸਾਨੂੰ ਵੇਖੋ ਜੀ ਜੇ ਕਿਸੇ ਵੀਰ ਭਰਾ ਨੇ ਕਰਨਾ ਹੋਵੇ ਉਸ ਨੂੰ ਨਾਂ ਪਤਾ ਸਟਾਰਟਿੰਗ ਕਰਨੀ ਹੈ ਨਾਂ ਪਤਾ ਲੱਗਦਾ ਹੋਵੇ ਤੇ ਸਾਡੇ ਕੋਲ ਇੱਥੇ ਆਗੇ ਭੰਗੂ ਨਰਸਰੀ ਸਾਲੇ ਚੱਕ ਰੋਡ ਤੇ ਭੰਗੂ ਨਰਸਰੀ ਸਾਡਾ ਐਡਰੈਸ ਆ ਸਾਡੇ ਕੰਟੈਕਟ ਨੰਬਰ 9876969260 7347555751 ਸਾਡੇ ਕੋਲ ਜਦੋਂ ਮਰਜ਼ੀ 24 ਘੰਟੇ ਸਾਡੇ ਮੋਬਾਈਲ ਆਉਣ ਹੁੰਦੇ ਨੇ ਜਦੋਂ ਮਰਜ਼ੀ ਸਾਡੂੰ ਕਾਲ ਕਰਕੇ ਸਾਡੇ ਤੋਂ ਕੋਈ ਵੀ ਲੈ ਸਕਦਾ ਸਲਾਹ ਕਿਉਂਕਿ ਅਸੀਂ ਵੀ ਜਦੋਂ ਇਸ ਲਾਈਨ ਵਿੱਚ ਨਵੇਂ-ਨਵੇਂ ਆਏ ਸੀਗੇ ਤਾਂ ਪਤਾ ਸਾਨੂੰ ਵੀ ਇਹਦੇ ਬਾਰੇ ਕੁਝ ਨਹੀਂ ਸੀ ਸਾਡੇ ਵੀਰ ਜੀ ਪਰਮਜੀਤ ਸਿੰਘ ਜੀ ਉਹਨਾਂ ਤੋਂ ਅਸੀਂ ਸਾਰਾ ਕੁਛ ਹੀ ਮਤਲਬ ਸਲਾਹ ਲੈ ਕੇ ਉਹਨਾਂ ਦੇ ਮਤਲਬ ਸਲਾਹ ਲੈ ਕੇ ਕੰਮ ਸ਼ੁਰੂ ਕੀਤਾ ਸੀਗਾ ਤੇ ਬਹੁਤ ਧੰਨਵਾਦੀ ਆ ਉਹਨਾਂ ਦੇ ਵੀ ਕਿ ਬਹੁਤ ਵਧੀਆ ਗਾਈਡ ਕਰਦੇ ਆ ਉਹ ਵੀ ਤੇ ਬਾਕੀ ਜਿੱਦਾਂ ਜੇ ਕਿਸੇ ਨੇ ਸ਼ੁਰੂ ਕਰਨਾ ਹੋਵੇ ਤੇ ਹਾਂ ਜੀ ਛੋਟੇ ਕਿਸਾਨ ਵਾਸਤੇ ਘੱਟ ਰਕਮ ਲਾ ਕੇ ਵੱਧ ਮੁਨਾਫੇ ਵਾਸਤੇ ਸਭ ਤੋਂ ਵਧੀਆ ਇਹ ਫਿਰ ਸਾਰਾ ਸੈਟਅਪ ਜਿਹੜਾ ਤੇ ਦੇ ਉਹ ਟਰੈਕਟਰ ਨਾਲ ਬਾਜ਼ੀ ਕਰਦੇ ਕਾਕੇ ਚੀਜ਼ ਨਾ ਕਰਦੇ ਇਹ ਜੀ ਸਾਡੇ ਕੋਲ ਅੱਜ ਕੱਲ ਤੁਸੀਂ ਵੇਖਦੇ ਹੋ ਜੀ ਵੱਡੇ ਵੱਡੇ ਟਰੈਕਟਰ ਲੈ ਲੈਂਦੇ ਨੇ 10-10 12-12 ਲੱਖ ਦੇ ਕਰਨਾ ਕੀ ਹੈ ਜੀ ਉਹਦਣਾ ਸਿਰਫ ਜੀ ਮੰਡੀ ਵਾਸਤੇ ਜਾਂ ਟਰਾਲੀਆਂ ਜਾਂ ਜੀ ਉਹ ਸਾਡੇ ਕੋਲੇ ਵੱਡਾ ਟਰੈਕਟਰ ਵੀ ਉਹਦੇ ਨਾਲ ਅਸੀਂ ਇੱਕ ਛੋਟਾ ਟਰੈਕਟਰ ਹੈ ਸਾਡੇ ਕੋਲ ਐਸ ਰਾਜਾ ਕੰਪਨੀ ਦਾ ਉਹ ਬਿਲਕੁਲ ਅਸੀਂ ਸਾਰਾ ਕੰਮ ਹੀ ਉਹਦੇ ਤੋਂ ਲੈਨੇ ਆ ਅਸੀਂ ਵੱਡਾ ਟਰੈਕਟਰ ਇੱਧਰ ਵਾਰਦੇ ਹੀ ਨਹੀਂ ਛੋਟੇ ਟਰੈਕਟਰ ਦੇ ਨਾਲ ਹੀ ਅਸੀਂ ਸਾਰਾ ਕੰਮ ਤਿਆਰ ਕਰਕੇ ਥਾਂ ਉਹਦੇ ਨਾਲ ਹੀ ਅਸੀਂ ਸਾਰਾ ਕੰਮ ਕਰਦੇ ਵੱਡੇ ਟਰੈਕਟਰ ਅਸੀਂ ਨਹੀਂ ਇੱਥੇ ਲਿਆਉਂਦੇ ਕਿੰਨੀਆਂ ਜਿਹੜੀਆਂ ਪਲੇਰੀਆਂ ਨੇ ਹੁਣ ਤੁਹਾਡੇ ਕੋਲ ਅਵੇਲੇਬਲ ਨੇ ਜਿਹੜੀਆਂ ਸਾਰੀਆਂ ਨੇ ਸਾਡੇ ਕੋਲ ਜੀ 15 ਤੋਂ 16 ਕਿਸਮਾਂ ਸਾਡੇ ਕੋਲ ਬਿਲਕੁਲ ਤਿਆਰ ਨੇ ਹਾਈਬ੍ਰਿਡ ਕਿਸਮ ਦੀਆਂ ਤੇ ਸਾਡੇ ਕੋ ਕਾਲੀ ਤੋਰੀ ਹੋ ਗਈ ਕੀਆ ਕਦੂ ਕਰੇਲੇ ਕਰੇਲੀਆਂ ਤਰਾਂ ਖੀਰੇ ਮਿਰਚਾਂ ਬਤਾਉ ਟਮਾਟਰ ਪਰੋਲ ਗੰਡਿਆਂ ਦਾ ਕਣ ਇਹ ਬਿਲਕੁਲ ਸਾਡੇ ਕੋ ਤਿਆਰ ਨੇ ਜੀ ਸੌਰੀ ਸਬਜ਼ੀਆਂ ਗਰਮੀਆਂ ਵਾਲੀ ਹਾਂਜੀ ਇਹ ਗਰਮੀਆਂ ਵਾਲੀਆਂ ਹਾਈਬ੍ਰਿਡ ਜਿਹੜੇ ਮਤਲਬ ਛੋਟੇ ਬੂਟੇ ਨੂੰ ਫਲ ਪੈਣ ਲੱਗ ਜਾਂਦਾ ਇਹ ਉਹ ਗਰਮੀਆਂ ਵਾਲੀਆਂ ਆਹ ਦੇਖਣਿਆ ਚਕੰਦਰ ਆ ਜ਼ਰੀ ਇਹ ਕਿੰਨੇ ਚਿਰ ਤਿਆਰ ਹੋਈ ਇਹ ਚਕੰਦਰ ਜੀ ਵੀਰ ਜੀ ਜਦੋਂ ਵੇਖਿਆ ਕਿ ਸਾਰੇ ਇਹਨਾਂ ਚੀਜ਼ਾਂ ਦੀ ਪਨੀਰੀਆਂ ਦੀ ਆਮਦਨ ਹੁਣ ਆਉਣੀ ਹੁਣ ਬੰਦ ਹੋ ਜਾਂਦੀ ਆ ਉਸ ਤੋਂ ਬਾਅਦ ਜੀ ਚਕੰਦਰ ਦੀ ਵਿਕਰੀ ਸ਼ੁਰੂ ਹੋ ਜਾਂਦੀ ਆ ਇਹ ਇਹ ਕੋਈ 30 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਵੇਖਦੀ ਜੇ ਸਾਡੇ ਕੋਲ ਗਾ ਕੇ ਇੱਥੋਂ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਨੇ ਇਹ ਮਤਲਬ ਬਾਈ ਕਿਸਾਨ ਜੀਮੀਦਾਰ ਨੇ ਜੇ ਬੋਲ ਪਰ ਪਰਚੇਸ ਕਰਨੇ ਹੋ ਡਰੈਸ ਕੀ ਇਹ ਜੀ ਪੰਗੂ ਨਰਸਰੀ ਕਲਾਨੌਰ ਸਾਲੇ ਚੱਕ ਰੋਡ ਜਦੋਂ ਮਰਜੀ ਸਾਡੇ ਕੋਲ ਆਉਣ ਤੇ ਅਸੀਂ ਜਰੂਰ ਸਾਥ ਦੇਵਾਂਗੇ ਜੀ ਜੀ ਸਾਨੂੰ ਛੋਟੇ ਕਿਸਾਨ ਜਿਹਨਾਂ ਸਾਰੀ ਜਾਣਕਾਰੀ ਜਾਂਦੀ ਕੀਤੀ ਕਿ ਛੋਟਾ ਕਿਸਾਨ ਜਿਹੜਾ ਵਾ ਇਹ ਮਤਲਬ ਵੱਡੀ ਲਗਤ ਨਾਲ ਥੋੜ੍ਹੀ ਥੋੜ੍ਹੀ ਲਗਤ ਦੇ ਵਿੱਚ ਚਾਰਟਪ ਜਿਹੜਾ ਤਿਆਰ ਕਰ ਸਕਦਾ ਮੈਂ ਤੁਹਾਡਾ ਆਪਣਾ ਲਾਪ੍ਰੀਸ ਸਿੰਘ ਹਾਂ